ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Rashpal bohlian। ਤੇ ਅੱਜ ਲੱਗੇ ਆਪਾਂ cros country ਲਾਉਣ ਤੇ ਵੇਖਦੇ ਬੰਦੇ ਕੀ ਕਰਦੇ ਜਿੱਦਾਂ ਹਨਾ। ਬੜੇ ਚਿਰ ਬਾਅਦ ਅੱਜ ਲੱਗੇ ਸ਼ੁਰੂ ਕਰਨ ਜਿੱਦਾਂ cros country, ਵੇਖਦੇ ਕੀ ਕਰਦੇ ਬੰਦੇ। ਹਫ਼ਤੇ ਬਾਅਦ ਲੱਗਿਆ ਕਰਨੀ ਪੱਕੀ ਹੁਣ cros country, ਹੁਣ ਨਾ ਲਿਹਾਜ਼ ਸਮਝੋ ਆਪਣਾ, ਵੇਖੀ ਜਾਓ ਕੀ ਬਣਦਾ। ਮੂੰਹ ਟੱਡੇ ਗਏ ਜਾਪਦੇ ਅੱਜ ਮੈਨੂੰ ਲੱਗਦਾ,
ਸਬਰ ਲੈ ਜਾਓ।
ਟੱਡੇ ਟੱਡੇ ਗਏ ਮੂੰਹ ਲੱਗਦਾ। ਵੇਖਿਆ ਪੁੱਤ, ਇੰਨੀ ਕੀ ਮਿਹਨਤ ਤੁਹਾਡੀ, ਕੋਈ ਗੱਲ ਨਹੀਂ ਆ, ਲਾਓਗੇ?
ਨਹੀਂ ਨਹੀਂ ਉਸਤਾਦ, ਹਾਂਜੀ ਹਾਂਜੀ, ਨਹੀਂ ਸਬਰ ਲੈ ਜਾਓ ਹੁਣ।
ਕੋਈ ਗੱਲ ਨਹੀਂ ਆ, ਚੱਲ ਠੀਕ ਆ ਫਿਰ, ਵੇਖ ਲੈਂਦੇ ਅੱਜ ਕਿੰਨੀ ਕੁ ਹਿੰਮਤ ਆ ਤੁਹਾਡੇ 'ਚ। ਲੋਕਾਂ ਦੇ ਰਿਐਕਸ਼ਨ ਚੈੱਕ ਕਰੋ, ਨਾਲੇ ਬਾਹਰ ਨਿਕਲ ਕੇ ਲੋਕ ਵੇਖਣ ਲੱਗ ਗਏ ਜੀ ਕੀ ਬਣਦੇ ਆ। ਦੋ ਸ਼ੇਰ ਆਪਣੇ ਅੱਗੇ ਜਾਂਦੇ ਜਾ, ਇੱਕ ਚੋਂ ਇੱਕ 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 ਨੇ ਪਲੇਅਰ ਨੇ ਨਾ ਆਪਣੇ ਨੇ ਕੱਢਣੀ ਆ ਆਰਮੀ ਦੀ ਦੌੜ, ਤੇ ਉਹਨਾਂ ਨੂੰ ਕਿਹਾ ਤੂੰ ਆਪਣੇ ਟਾਈਮ ਲਾ ਕੇ ਜਿੱਦਾਂ ਖਿੱਚ। ਬਾਕੀ ਵੇਖਦੇ ਆ ਕੀ ਕਰਦੇ ਬੰਦੇ ਹਨਾ। ਆਹ ਬੰਦੇ ਸਾਡੇ ਵਾਪਸ ਮੁੜ ਗਏ, ਜਿਹੜਾ ਟਾਰਗੇਟ ਅੱਜ ਦਾ ਰੱਖਿਆ ਆਪਾਂ ਜਿੱਦਾਂ ਹਨਾ। ਤੇ ਕੱਲ੍ਹ ਤੋਂ ਆਪਾਂ ਹੋਰ ਅਗਲੇ ਐਤਵਾਰ ਆਪਾਂ ਪੰਜ ਕਿਲੋਮੀਟਰ ਸ਼- ਪੂਰੀ ਕਰਾਂਗੇ ਜਿੱਦਾਂ ਹਨਾ। ਅੱਜ ਆਪਣੀ ਮਤਲਬ ਕਿ ਢਾਈ ਕਿਲੋਮੀਟਰ ਜਿੱਦਾਂ ਤਿੰਨ ਹੋਣੀ ਆ, ਤੇ ਅਗਲੇ ਜਿਹੜੇ ਹਫ਼ਤੇ ਆ ਉਹ ਆਪਾਂ ਫਿਰ ਥੋੜ੍ਹੀ ਦੋ ਕਿਲੋਮੀਟਰ ਤਿੰਨ ਵਧਾਵਾਂਗੇ ਜ਼ਰੂਰ, ਕਿਉਂਕਿ ਇੱਕਦਮ ਆਪਾਂ ਬਾਅਦ ਕਿਉਂਕਿ ਮਸਲ ਵੀ ਵੇਖਣੇ ਇੱਕਦਮ ਫੁੱਲ ਨਾ ਹੋ ਜਾਣ ਬੰਦਿਆਂ ਦੇ ਜਿੱਦਾਂ ਹਨਾ, ਤੇ ਬੜਾ ਕੁਛ ਵੇਖਣਾ ਪੈਂਦਾ ਇਹਦੇ ਵਿੱਚ। ਚਲੋ ਸ਼ਾਬਾਸ਼, ਨਿਕਲੋ ਨਿਕਲੋ, ਚੱਲ ਜੋਧਾ, ਚੱਲ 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 ਭੱਜ। ਆਹ ਬੰਦੇ ਸਾਡੇ ਤਿੰਨੇ ਪਹਿਲਾਂ ਆ ਗਏ ਜਿੱਦਾਂ ਹਨਾ, ਬਾਕੀ ਬੰਦੇ ਆ ਆਉਣ ਡੇ ਮਗਰ। ਉਹ ਖਿੱਚੋ, ਖਿੱਚ ਦੋ ਮਾਸਾ ਹੁਣ ਇੱਥੋਂ, ਖਿੱਚ ਦੋ ਪੂਰੀ ਤੇਜ਼, ਖਿੱਚ ਦੋ ਜਿੰਨੀ ਤੇਜ਼ ਉਹ ਲੱਗਦੀ ਆ, ਖਿੱਚੋ, ਸ਼ਾਬਾਸ਼। ਆਇਆ ਮਜ਼ਾ ਕਿ ਨਹੀਂ ਉੱਪਿਆ?
ਐਤਵਾਰ ਦੇ ਐਤਵਾਰ ਹੁਣ ਪੱਕਾ ਕੰਮ ਚੱਲਿਆ ਕਰੂਗਾ, ਟੈਨਸ਼ਨ ਨਾ ਲਓ ਤੁਸੀਂ। ਤੇ ਨਾਲ ਹੀ ਪੰਜ ਚਾਰ ਕਿਲੋ ਮੁਰਗਾ, ਸੱਤ ਕਿਲੋ, ਦਸ ਕਿਲੋ ਲਿਆ ਕਰਾਂਗੇ ਦੇਸੀ, ਤੇ ਉਹ ਲਿਆ ਕੇ ਤੇ ਨਾਲ ਹੀ ਪਹਿਲਾਂ ਇੱਥੇ ਬਣਾ ਲਿਆ ਕਰਾਂਗੇ ਤੇ ਬਾਅਦ ਚ ਦੌੜ ਲਾ ਕੇ ਆਣ ਕੇ ਤੇ ਰਮਾਨ ਨਾਲ ਆਪਣਾ ਨਹਾ ਨੂਹ ਕੇ ਤੇ ਆਪਣਾ ਪਾਣੀ ਧਾਣੀ ਪੀ ਕੇ ਫਿਰ ਆਪਣਾ ਜਿੱਦਾਂ ਹਨਾ ਜਾਣ ਲੱਗਿਆ ਤੁਹਾਨੂੰ ਫਰੈਸ਼ਮੈਂਟ ਮਿਲ ਜਾ ਕਰੇਗੀ। ਠੀਕ ਹੈ ਕਿ ਨਹੀਂ? ਲੱਗੀ ਸਮਝ? ਬਾਕੀ ਬਾਹਰ ਵਾਲੇ ਭਰਾਵਾਂ ਨੂੰ ਕਰਦੇ ਆ ਫੋਨ ਫਾਨ ਤੇ ਉਹਨਾਂ ਨੂੰ ਕਹਿੰਦੇ ਵੀ ਭਰਾ ਐਤਵਾਰ ਦੇ ਐਤਵਾਰ ਫਰੈਸ਼ਮੈਂਟ ਦੇ ਦਿਆ ਕਰੋ ਬੰਦਿਆਂ ਨੂੰ। ਚਲੋ ਜਿੱਦਾਂ ਰਨਿੰਗ ਰੁਨਿੰਗ ਕਰਕੇ ਆਉਣਾ ਹਨਾ, ਤੇ ਨਾਲ ਸੰਤਰੇ ਸੁੰਤਰੇ ਜਿੱਦਾਂ ਹੋਣ ਬੰਦੇ ਦੇ, ਜਾਂ ਰਗੜਾ ਰਗੜੇ ਰਗੜਾ ਰੂੜਾ ਜਿੱਦਾਂ ਮਿਲ ਜੇ ਆਉਂਦੇ ਨੇ ਬੰਦੇ ਨੂੰ ਹਨਾ, ਤੇ ਰਗੜਾ ਲਾ ਕੇ ਫਿਰ ਜਾਵੇ ਤੇ ਆਣ ਕੇ ਰਗੜਾ ਰੂੜਾ ਹੀ ਚੱਲ ਪੀ ਲੇ। ਬੰਦਿਆਂ ਨੂੰ ਕਰਦੇ ਆ ਫਰਮਾਇਸ਼ ਯਾਰ ਬਾਹਰ ਲਿਆਉਣ, ਠੀਕ ਹੈ ਕਿ ਨਹੀਂ? ਚੱਲ ਕਰਮਜੀਤ ਉੱਥੋਂ ਇੱਥੋਂ ਹੀ ਛਾਲ, ਚੱਲ ਚੱਲ ਮਗਰੇ ਭੱਜ ਤੂੰ ਵੀ, ਭੱਜੇ ਚੱਲ ਭੱਜੇ, ਇੱਥੇ ਛਾਲ ਮਾਰਨੀ ਇੱਥੇ ਕੱਚੇ ਥਾਂ ਤੇ, ਥੱਲੇ ਮਿੱਟੀ ਤੇ ਮਾਰੀ ਜਾਓ ਜਿੱਥੇ ਪੋਲੀ ਮਿੱਟੀ ਆ, ਇੱਥੇ ਲਾਗੇ ਭਾਵੇਂ ਇੱਦਾਂ ਇੱਦਾਂ ਇਹਨਾਂ ਵੇਟ ਘਟੂ ਨਾਲੇ ਵਾਧੂ ਘਾਟੂ ਜਿਹੜਾ। ਸ਼ਾਬਾਸ਼, ਹਾਂ ਠੀਕ ਆ, ਹਾਂ ਜੰਪ ਮਾਰ ਕੇ ਜਿੰਨਾ ਉਤਰੋਗੇ ਉਹਨਾਂ ਜ਼ਿਆਦਾ ਵਧੀਆ ਹੋਊਗਾ। ਨਾਲੇ ਪੇਟ ਮਸਲ ਦੀ ਐਕਸਰਸਾਈਜ਼ ਲੱਗਦੀ, ਨਾਲ ਲੱਕ ਲੁੱਕ ਜਿਹੜਾ ਸੈੱਟ ਜਿਹਾ ਹੋ ਜਾਂਦਾ। ਬਹੁਤਾ ਉੱਚੀ ਮਾਰਨ ਦੀ ਲੋੜ ਨਹੀਂ ਆ, ਡਿੱਗੀ ਜਾਓ ਬਸ ਉੱਦਾਂ। ਸਰੀਰ ਦਾ ਪਾਣੀ ਧਾਣੀ ਹਿਲਦਾ, ਨਾਲੇ ਬੈਲੀ ਫੈਟ ਜਿਹੜੀ ਉਹ ਹਿਲਦੀ ਆ। ਜਿੰਨੇ ਢਾਈ ਲਾ ਲਓਗੇ ਓਨੇ ਵਧੀਆ ਰਹੋ ਜਾਓਗੇ, ਤੁਹਾਨੂੰ ਦੱਸਾਂ ਮੈਂ। ਵੇਖਿਓ ਲੱਤਾਂ ਦੀ ਸਟਰੈਂਥ ਬਣਦੀ ਕਿ ਨਹੀਂ ਬਣਦੀ, ਜਾਨ ਪੈਂਦੀ ਕਿ ਨਹੀਂ ਪੈਂਦੀ ਲੱਤਾਂ ਦੇ ਵਿੱਚ ਵੇਖਿਓ। ਸੌ ਚੋਂ ਅੱਸੀ ਪਰਸੈਂਟ ਪਲੇਅਰ ਲੱਤਾਂ ਦੇ ਮਾੜੇ ਆ, ਮਿਹਨਤ ਨਹੀਂ ਕਰਦੇ ਲੱਤਾਂ ਦੀ। ਬਿਲਕੁਲ ਉਹਨਾਂ ਲਾਗੇ ਡਿੱਗੀ ਜਾ, ਮਸਾਂ ਗਾਂਹ ਅੱਗੇ ਮਾਰਿਆ ਕਰੋ ਛਾਲ। ਤੁਸੀਂ ਦੱਸੋ ਵੀ ਦੌੜ ਨਾਲੋਂ ਜ਼ਿਆਦਾ ਜ਼ੋਰ ਲੱਗਣ ਡਿਆ ਕਿ ਨਹੀਂ ਇਹ 'ਚ? ਪੂਰੇ ਪੰਜ ਮਿੰਟ ਲਾਉਣੇ ਆਪਾਂ ਬਸ। ਜੇ ਤੁਸੀਂ ਪੰਜ ਮਿੰਟ ਕੱਢ ਕੇ ਫਿਰ ਸਮਝੋ ਤੁਸੀਂ ਫਿੱਟ ਜੀ। ਚੱਲ ਜੋਤੀ, ਹਾਂ ਹਾਂ ਮਾਰ ਕੇ ਛਾਲ ਚੱਲ, ਵੈਰੀ ਗੁੱਡ। ਹਾਂ ਚੱਲ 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 ਚਲੋ ਸਾਰੇ ਪੰਜ ਪੰਜ ਲਾਉਣੇ ਆਪਾਂ। ਚਾਰ ਫੁੱਟ ਉੱਚੀ ਆ ਜੀ ਇਹ, ਠੀਕ ਹੈ ਜੀ। ਚਲੋ ਸ਼ਾਬਾਸ਼, ਇੱਥੋਂ ਪਤਾ ਲੱਗਣਾ ਲੱਤਾਂ ਦੀ ਸਟਰੈਂਥ ਦਾ, ਕਿਹਦੀਆਂ ਕਿਹਦੀ ਲੱਤਾਂ ਦੀ ਸਟਰੈਂਥ ਹੈਗੀ, ਕਿਹਦੀ ਨਹੀਂ ਹੈਗੀ। ਚੱਲ ਚੱਲ ਫੌਜੀਆ ਸ਼ਾਬਾਸ਼। ਫੌਜੀਆ ਤੈਨੂੰ ਫੌਜੀ ਕਹਿਣ ਲੱਗ ਗਏ ਨਾ, ਜਾ ਤੂੰ ਫੌਜੀ ਹੋ ਕੇ ਰਹੇਗਾ, ਜਾ ਤੈਨੂੰ ਮੈਂ ਦੱਸਦੀ ਗੱਲ, ਇੰਨੀ ਤੈਨੂੰ ਗਰੰਟੀ ਦਿੰਦੇ ਆ। ਪਲੇਅਰਾਂ ਦੀ ਆਵਾਜ਼ ਵੀ ਸੱਚੀ ਨਿਕਲਦੀ ਹੁੰਦੀ ਹੈ, ਕਿੱਟ ਲੱਗੀ ਚ ਨਾਲੇ ਬੰਦਾ ਜਿਹੜਾ ਆਵਾਜ਼ ਕੱਢ ਦਿੰਦਾ ਉਹ ਸੱਚੀ ਹੁੰਦੀ ਹੈ।
ਤੂੰ ਉੱਥੇ ਖਲੋ ਗਿਆ ਤੇ ਮੈਂ ਕਹਿਣਾ ਹੀ ਆ ਵੀ ਗਾਂਹ ਹੋ।
ਸ਼ਾਬਾਸ਼ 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 ਸ਼ਾਬਾਸ਼। ਚਲੋ ਦੂਜਾ ਨਾਲ ਲੱਗ ਗਿਆ ਨਾ ਇਹ। ਹੁਣ ਇਹ ਚੀਜ਼ ਨਾ ਵੇਖਿਓ ਵੀ ਲੱਤਾਂ ਦੀ ਸਟਰੈਂਥ ਦਾ ਕਿੰਨਾ ਫਰਕ ਪੈਂਦਾ, ਨਾਲੇ ਪੇਟ ਮਸਲੇ ਵੇਖਿਓ ਕਿੱਦਾਂ ਨਿਕਲਦੇ ਜਿਨ੍ਹਾਂ ਦੇ ਨਹੀਂ ਨਿਕਲਦੇ।
ਯਾਰ ਇੱਕ ਬੰਦਾ ਨਾਲ ਲਵਾਉਣ ਵਾਲਾ ਚਾਹੀਦਾ ਹੈ ਨਾ, ਤੇ ਮੈਂ ਵੀ ਲਾਇਆ ਕਰਾਂ ਨਾਲ। ਸ਼ਾਬਾਸ਼। ਦੋ ਕੁ ਬੰਦਿਆਂ ਦਾ ਵਿੱਚ ਮੇਰਾ ਇਰਾਦਾ ਵੀ ਉਹਨਾਂ ਨੂੰ ਐਥਲੈਟਿਕਸ ਦੀ ਤਿਆਰੀ ਕਰਾਈਏ, ਜਿੱਦਾਂ ਮਤਲਬ ਕਿ ਸਪਰਿੰਟ ਦੀ, ਦੋ ਸੌ ਮੀਟਰ, ਸੌ ਮੀਟਰ ਦੀ। ਮਤਲਬ ਕਿ ਉਹ ਉਹਨਾਂ 'ਚ ਲੱਛਣ ਹੈਗੇ ਆ ਵੀ ਦੌੜ ਵਾਲੇ, ਜਿਹੜੇ ਬੰਦੇ ਦੌੜ ਰੇਸ ਕੱਢ ਸਕਦੇ ਆ ਜਿੱਦਾਂ ਹੈ ਨਾ, ਨੈਸ਼ਨਲ ਲੈਵਲ 'ਤੇ ਵੀ ਜਾ ਸਕਦੇ ਆ, ਇੰਟਰਨੈਸ਼ਨਲ ਲੈਵਲ 'ਤੇ ਵੀ ਜਾ ਸਕਦੇ ਆ ਜੇ ਮੇਹਨਤ ਕਰਨ ਤੇ। ਮੇਰਾ ਇਰਾਦਾ ਵੀ ਦੋ ਕੁ ਬੰਦੇ ਮੇਰੀ ਨਿਗਾਹ 'ਚ ਹੈਗੇ, ਉਹਨਾਂ 'ਤੇ ਫੋਕਸ ਕਰੀਏ ਆਪਾਂ, ਜਿਹੜੇ ਬੰਦੇ ਦੌੜ ਲਈ ਨਾਲ ਦੌੜ ਵੀ ਲਾਇਆ ਕਰਨ। ਕਿਤੇ ਵੀ ਸਕੂਲ 'ਚ ਕਿਤੇ ਦੌੜ ਦਾ ਕੰਪੀਟੀਸ਼ਨ ਹੁੰਦਾ, ਉਹਨਾਂ ਨੂੰ ਲਾਈਏ ਆਪਾਂ ਜਿੱਦਾਂ ਹੈ ਨਾ, ਸਟੇਟ ਪੱਧਰ 'ਤੇ ਜਾਂ ਕਿੱਦਾਂ। ਤੇ ਮੈਨੂੰ ਪੱਕਾ ਪਤਾ ਵੀ ਉਹ ਬੰਦੇ ਕੁਛ ਨਾ ਕੁਛ ਕਰਕੇ ਆਉਣਗੇ। ਹੈਗੇ ਤੁਹਾਡੇ ਜਿਵੇਂ, ਮੈਂ ਤੁਹਾਨੂੰ ਦੱਸਦਾ ਵੀ ਅੱਜ ਕਿਹੜੇ ਆ। ਉੱਥੇ ਜਾ ਕੇ ਗਰਾਊਂਡ 'ਚ ਕਰਦੇ ਹਾਂ ਗੱਲ, ਠੀਕ ਹੈ।